ਗੰਭੀਰਤਾ ਨਾਲ ਲੈਣੀਆਂ ਚਾਹੀਦੀਆਂ। ਦੂਸਰੀ ਗੱਲ, ਜਿਹੜੇ ਸਾਥੀ ਆਪਾਂ ਕਰ ਰਹੇ ਹਾਂ ਵੀ ਜਿਹੜੇ ਆਪਣੇ ਨਾਲ ਦੇ ਸਾਥੀ ਆ, ਉਹ ਕਿਉਂ ਨਹੀਂ ਆਉਂਦੇ, ਆਪਾਂ ਨੂੰ ਉਹਨਾਂ ਨੂੰ ਲਾਜ਼ਮੀ ਸੱਦਣਾ ਚਾਹੀਦਾ। ਮੇਰੀ ਗੱਲ ਕਿਸੇ ਨੂੰ ਕੌੜੀ ਲੱਗੇ ਜਾਂ ਚੰਗੀ ਲੱਗੇ, ਮੈਂ ਜ਼ਰੂਰ ਕਹੂੰਗਾ, ਇੱਕ ਦੋ ਸਾਥੀ ਕਦੇ ਕਦੇ ਆਉਂਦੇ ਆ, ਉਦੋਂ ਉਹਨਾਂ ਦਾ ਜਨਮ ਦਿਨ ਹੁੰਦਾ, ਉਦੋਂ ਹੀ ਆਉਂਦੇ ਆ, ਮੁੜ ਕੇ ਨਹੀਂ ਆਉਂਦੇ। ਮੈਂ ਜ਼ਰੂਰ ਕਹੂੰਗਾ ਵੀ ਇਹ ਉਹਨਾਂ ਦੀ ਹਾਜ਼ਰੀ ਬਕਾਇਦਾ ਹੋਣੀ ਚਾਹੀਦੀ ਹੈ, ਜੇ ਉਹ ਇਕੱਲੇ ਉਸੇ ਦਿਨ ਹੀ ਆਉਂਦੇ ਆ। ਹਾਲਾਂਕਿ ਨਾਲੇ ਅਸੀਂ ਹਾਰ ਹੀ ਆ ਸਾਡੇ ਕੋਲੇ, ਅਸੀਂ ਕੋਈ ਬਹੁਤਾ ਸਨਮਾਨ ਨਹੀਂ ਕਰ ਸਕਦੇ ਉਹਨਾਂ ਦਾ, ਆਏ ਦਾ ਮਾਣ ਇੱਜ਼ਤ ਹੋ ਜਾਂਦਾ, ਪਰ ਉਹਨਾਂ ਨੂੰ ਵੀ ਜ਼ਰੂਰ ਆਉਣਾ ਚਾਹੀਦਾ। ਸਾਡੀਆਂ ਮੰਗਾਂ ਤਾਂ ਹੀ ਪੂਰੀਆਂ ਹੋਣਗੀਆਂ ਜੇ ਅਸੀਂ ਇਕੱਠੇ ਹੋਵਾਂਗੇ। ਜਿਵੇਂ ਸਰਕਾਰ ਦਾ ਢੰਗ ਹੈ, ਆਪਾਂ ਸਰਕਾਰ ਨੂੰ ਰੋਜ਼ ਨਿੰਦਿਆਂ ਨੂੰ ਸਾਰੇ ਨਿੰਦਦੇ ਹੈ। ਅਸੀਂ ਨਕੋਦਰ ਗਏ ਝੰਡਾ ਮਾਰਚ ਕਰਨ, A C ਕਾਰ ਦੇ ਵਿੱਚ ਬਹਿ ਕੇ ਅਸੀਂ ਝੰਡਾ ਮਾਰਚ ਕੀਤਾ, ਤੇ ਸਰਕਾਰ ਸਾਡੀਆਂ ਮੰਗਾਂ ਕਿਵੇਂ ਮੰਨੂਗੀ? ਗਿੱਦੜਬਾਹੇ ਗਏ, ਉੱਥੇ ਵੀ ਏਸੀ ਕਾਰਾਂ 'ਚ ਅਸੀਂ ਮੁਜ਼ਾਹਰੇ ਕੀਤੇ, ਸਰਕਾਰ ਸਾਡੀਆਂ ਕਿੱਦਾਂ ਮੰਗਾਂ ਮੰਨੂਗੀ? ਸਾਨੂੰ ਜੇ ਕੋਈ ਮੁਜ਼ਾਹਰਾ ਕਰਨਾ ਹੈ, ਕੁਛ ਵੀ ਕਰਨਾ ਹੈ, ਸਾਨੂੰ ਕੁਛ ਨਾ ਕੁਛ ਆਪਾ ਵਾਰਨਾ ਪੈਣਾ ਹੈ। ਅੱਜ ਦੀ ਗੱਲ ਆ, ਧਾਲੀਵਾਲ ਸਾਹਿਬ ਨੇ ਪਾਈ ਸੀ, ਟੀਚਰ ਬੈਠੀ ਆ ਚੌਕ ਕੋਠੇ ਤੇ, ਉਹਦੀ ਹਾਲਤ ਵਿਗੜੀ ਆ, ਉਹਦੇ ਨਾਲ ਸਾਰੇ ਇਕੱਠੇ ਹੋਏ ਬੈਠੇ ਆ। ਸਾਡਾ ਇੱਕ ਵੀ ਪੈਨਸ਼ਨਰ ਇੱਦਾਂ ਦਾ ਕੁਰਬਾਨੀ ਕਰਨ ਨੂੰ ਤਿਆਰ ਨਹੀਂ। ਕਿਉਂ ਨਹੀਂ ਜੇਲ੍ਹਾਂ ਵਾਸਤੇ ਜਾਣ ਨੂੰ ਤਿਆਰ ਹੁੰਦੇ? ਘਰੇ ਕੀ ਕਰਦੇ ਹਾਂ ਅਸੀਂ? ਵਿਹਲੇ ਹੀ ਹਾਂ, ਜੇ ਮਰ ਮੁਰ ਗਏ ਤਾਂ ਲੇਖੇ ਲੱਗ ਜਾਂਗੇ। ਇਸ ਕਰਕੇ ਸਾਥੀਓ, ਸਾਨੂੰ ਸਾਰਿਆਂ ਨੂੰ ਸੀਰੀਅਸ ਲੈਣਾ ਚਾਹੀਦਾ। ਆ ਦੂਸਰੀ ਗੱਲ, ਜਿਹੜੀ ਸਾਡੀ ਟਾਈਮ ਦੀ ਪਾਬੰਦੀ ਹੈ, ਬਿਲਕੁਲ ਵੀ ਹੈ ਨਹੀਂ। ਸਾਡੀ ਵਰਕਿੰਗ ਕਮੇਟੀ ਹੈ ਜਿਹੜੀ ਚੁਣਦੇ ਆ, ਪਤਾ ਨਹੀਂ ਮੈਨੂੰ ਤਾਂ ਪਤਾ ਨਹੀਂ ਕਿੰਨੇ ਬੰਦੇ ਚੁਣੇ ਆ। ਐ ਕਿ ਮੈਂ ਕਹਿਤਾ ਸੀ ਮੈਂ ਨਹੀਂ ਬਣਨਾ, ਕਿਉਂਕਿ ਸਾਡੀ ਵਰਕਿੰਗ ਕਮੇਟੀ ਇਹ ਹਾਜ਼ਰ ਨਹੀਂ ਹੁੰਦੀ। ਕੱਲੀਆਂ ਜਮਾਤਾਂ ਦੇਖ ਕੇ ਅਸੀਂ ਚੁਣ ਲੈਂਦੇ ਹਾਂ। ਵਰਕਿੰਗ ਕਮੇਟੀ ਵੀ ਛੋਟੀ ਤੋਂ ਛੋਟੀ ਚਾਹੀਦੀ ਹੈ ਵੀ ਅਸੀਂ ਉਹਨਾਂ ਦੀ ਰਾਏ ਲਈਏ ਤੇ ਉਹਨਾਂ ਮੁਤਾਬਕ ਕਾਰਵਾਈ ਕਰੀਏ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪਦਾ ਥਾਂ ਲਊਂਗਾ। ਜੈ ਸੰਘਰਸ਼।